ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੂਲ ਕੋਨਾ। ਦੂਲ ਕੋਨਾ ਪਿੰਡ ਜਿਹੜੀ ਦੋਸਤੋ ਅੱਜ ਵਿਜ਼ਿਟ ਹੈਗੀ ਆਪਣੀ, ਤਹਿਸੀਲ ਪੱਟੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਦੋਸਤੋ ਆਪਣੀ ਜਿਹੜੀ ਵੀਡੀਓ ਪਹਿਲੀ ਆ ਤੇ ਬਿਲਕੁਲ ਘਰੇਲੂ ਪਸ਼ੂ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਇੱਕ ਤੁਹਾਨੂੰ ਬਿਲਕੁਲ ਇਹ ਆਪਾਂ ਝੋਟੀ ਦਿਖਾਉਣੀ ਆ ਤੇ ਇਹ ਝੋਟੀ ਬਿਲਕੁਲ ਸੇਲ ਦੇ ਲਈ ਅਵੇਲੇਬਲ ਆ। ਵੱਡੇ ਕੱਦ ਕਾਠ ਦੇ ਵਿੱਚ ਭਾਰਾ ਪਿੱਠ ਪੁੱਠਾ ਜਿਹੜਾ ਦੋਸਤੋ ਤੁਸੀਂ ਵੇਖੋਗੇ ਝੋਟੀ ਦਾ, ਤੇ ਪੂਰੀ ਗੱਲਬਾਤ ਜਿਹੜੀ ਆ ਦੋਸਤੋ ਮੈਂ ਤੁਹਾਡੇ ਨਾਲ ਇਹਦੀ ਇਨਫੋਰਮੇਸ਼ਨ ਆਪ ਖੁਦ ਜਿਹੜੀ ਸਾਂਝੀ ਕਰੂੰਗਾ, ਠੀਕ ਆ। ਤੇ ਨਾਲ ਲੱਗਦੇ ਪਿੰਡ ਜਿਹੜੇ ਹੈਗੇ ਦੋਸਤੋ, ਬਿਲਕੁਲ ਇੱਕ ਪਾਸੇ ਲਾਖਣਾ ਪਿੰਡ ਬਿਲਕੁਲ ਨਜ਼ਦੀਕ ਆ, ਰਾਜੋਂ ਕੇ ਪਿੰਡ ਥੋੜ੍ਹੀ ਦੂਰੀ ਤੇ ਆ, ਇੱਧਰ ਦੂਜੇ ਪਾਸੇ ਦੋਸਤੋ ਕਲੰਜਰ ਤੇ ਚੀਮਾ ਪਿੰਡ ਥੋੜ੍ਹੀ ਦੂਰੀ ਤੇ ਆ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਆ ਜਿਹੜੀ ਪਿੰਡ ਦੂਲ ਕੋਨਾ ਜਿਹੜੀ ਕਰਨੀ ਹੈਗੀ ਆ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਆ। ਤੇ ਇਸ ਘਰੋਂ ਜਿਹੜੀ ਦੋਸਤੋ ਇੱਕ ਝੋਟੀ ਵਿਕਾਊ ਆ। ਉਮਰ ਜਿਹੜੀ ਜੇਕਰ ਦੋਸਤੋ ਆਪਾਂ ਇਹਦੀ ਗੱਲ ਕਰ ਲਈਏ ਤਾਂ ਤਕਰੀਬਨ ਏਜ ਦੋਸਤੋ 3 ਸਾਲ ਦੀ ਹੈਗੀ ਆ, ਠੀਕ ਆ। ਪ੍ਰੋਪਰ ਉਮਰ ਜਿਹੜੀ ਦੋਸਤੋ 3 ਸਾਲ ਆ। ਦੰਦੋਂ ਮੂੰਹੋਂ ਜੇਕਰ ਤੁਸੀਂ ਆਪ ਚੈੱਕ ਕਰ ਸਕਦੇ ਹੋ ਤੇ ਆਪ ਵੀ ਕਰ ਲਿਓ। ਬਾਕੀ ਦੋ ਦੰਦ ਜਿਹੜੀ ਮੂੰਹੋਂ ਹੈਗੀ ਆ, ਕਿਉਂਕਿ 2.5 ਸਾਲ, ਪੌਣੇ 2.5 ਸਾਲ, 3 ਸਾਲ ਦੇ ਵਿੱਚ ਜਿਹੜਾ ਪਸ਼ੂ ਆ ਦੋਸਤੋ ਦੋ ਦੰਦ ਹੁੰਦਾ, ਤੇ ਦੋਂਦੀ ਜਿਹੜੀ ਆ ਦੋਸਤੋ ਇਹ ਝੋਟੀ ਆ, ਠੀਕ ਆ। ਤੇ ਬਿਲਕੁਲ A.i ਦੇ ਕਾਬਲ ਆ। ਘੱਟੋ ਘੱਟ ਵੀ ਜੇਕਰ ਵਜਨ ਵੱਟੇ ਦੀ ਗੱਲ ਕਰੀਏ ਤੇ ਤਕਰੀਬਨ 2.5 ਤੋਂ 3 ਕੁਇੰਟਲ ਦਾ ਜਿਹੜਾ ਵਜਨ ਆ, ਤੇ ਕੱਦ ਕਾਠ ਜਿਹੜਾ ਪੂਰੀ ਵੱਡੀ ਹਾਈਟ ਦੇ ਵਿੱਚ ਆ, ਫੁੱਲ ਵੱਡੀ ਹਾਈਟ ਆ। ਫੇਸ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਤੇ ਆਹ ਤੁਸੀਂ ਵੇਖੋ ਹਰ ਇੱਕ ਐਂਗਲ ਤੋਂ, ਹਰ ਇੱਕ ਪਾਸੇ ਤੋਂ ਤੁਸੀਂ ਆਹ ਝੋਟੀ ਦੇ ਬਿਲਕੁਲ ਜਿਹਾ ਮੂੰਹ ਮੱਥਾ ਵੇਖ ਸਕਦੇ ਹੋ। ਫੇਸ ਦੀ ਕੁਆਲਿਟੀ ਦੇਖੋ ਜੀ, ਠੀਕ ਆ। ਆਹ ਸਿੰਗੀ ਆ ਤੇ ਆਹ ਫੇਸ ਕੁਆਲਿਟੀ ਆ ਜੀ, ਠੀਕ ਆ। ਤੇ ਘਰੇਲੂ ਵੀਰ ਦੇ ਕੋਲੇ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਮਾਲ ਹੋਰ ਵੀ ਹੈਗਾ, ਬਿਲਕੁਲ ਘਰੇਲੂ ਆ, ਕੋਈ ਵਪਾਰ ਦੀ ਲਾਈਨ ਨਹੀਂ ਗੀ। ਤੇ ਜਿਸ ਵੀਰ ਨੇ ਬਿਲਕੁਲ ਅੱਗੇ ਸ਼ੌਂਕ ਦੇ ਤੌਰ 'ਤੇ ਇਹ ਝੋਟੀ ਸਾਂਭਣੀ ਆ ਤੇ ਤੁਸੀਂ ਜ਼ਰੂਰ ਜਿਹੜਾ ਸੰਪਰਕ ਕਰਨਾ ਹੈਗਾ। ਤੇ ਬਾਕੀ ਮੈਂ ਤੁਹਾਨੂੰ ਝੋਲੀ ਜਿਹੜੀ ਆ ਉਸ ਤੋਂ ਬਾਅਦ ਜਿਹੜਾ ਦੋਸਤੋ ਚੰਗੀ ਤਸੱਲੀ ਦੇ ਨਾਲ ਆਪਾਂ ਤੋਰ ਕੇ ਵੀ ਦਿਖਾਵਾਂਗੇ। ਆਹ ਦੇਖੋ ਜੀ, ਠੀਕ ਹੈ। ਬਾਕੀ ਹੁਣ ਖੋਲ੍ਹ ਕੇ ਜਿਹੜਾ ਤੋਰ ਕੇ ਦੋਸਤੋ ਮੈਂ ਤੁਹਾਨੂੰ ਦਿਖਾਉਣਾ, ਤੇ ਕੱਦ ਕਾਠੀ ਦਾ ਜਿਹੜਾ ਬਹੁਤੇ ਵੀਰਾਂ ਨੂੰ ਪਤਾ ਲੱਗ ਜੂਗਾ ਵੀ ਫੁੱਲ ਵੱਡੀ ਹਾਈਟ ਆ। ਹਾਂਜੀ ਵੀਰੇ, ਖੋਲ੍ਹ ਕੇ ਦਿਖਾਈਏ। ਰੇਟ ਭਾਅ ਪੜਤਾ ਦੋਸਤੋ ਬਿਲਕੁਲ ਜਾਇਜ਼ ਹੋਊਗਾ, ਨੋਰਮਲ ਰੇਟ ਹੋਣਗੇ, ਠੀਕ ਆ। ਅੱਗੇ ਕਿਸੇ ਵੀਰ ਨੇ ਸ਼ੌਂਕੀਆ ਤੌਰ 'ਤੇ ਬਿਲਕੁਲ ਘਰੇਲੂ ਵੀਰ ਨੇ ਅੱਗੇ ਸਾਂਭੀ ਆ ਪੂਰੀ ਕਿਸੇ ਵੀਰ ਨੇ, ਠੀਕ ਆ। ਆਹ ਤੁਸੀਂ ਵੇਖ ਸਕਦੇ ਪੂਰੀ ਸਾਂਭ ਸੰਭਾਲ ਦੇ ਵਿੱਚ ਆ। ਵੀ ਕਈ ਵਾਰ ਹੁੰਦਾ ਕੋਈ ਪਸ਼ੂ ਲਿੱਸਾ ਫਿੱਕਾ ਹੁੰਦਾ, ਤੇ ਝੋਟੀ ਦਾ ਕੱਦ ਕਾਠ ਬਹੁਤ ਖੂਬਸੂਰਤ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ।
ਰੇਟ ਜਿਹੜਾ ਦੋਸਤੋ ਜੇਕਰ ਮੁੱਲ ਦੀ ਗੱਲ ਕਰੀਏ ਤੇ ਬਿਲਕੁਲ ਜਿਹੜਾ ਜਾਇਜ਼ ਰੇਟ ਆ, ਠੀਕ ਆ। ਤੇ ਰੇਟ ਓਨਾ ਕੁ ਪਾਉਣਾ ਵੀਰਾਂ ਦਾ ਵੀ ਆਪਾਂ ਬਿਲਕੁਲ ਜਿਹੜਾ ਲੈ ਲੈਣਾ, ਠੀਕ ਆ। ਕਈ ਵਾਰ ਹੁੰਦਾ ਵੀ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਦੋਸਤੋ 40 ਕਰ ਲਓ, 45 ਕਰ ਲਓ, 42,000 ਕਰ ਲਓ, ਵੀ ਉਹ ਰੇਟ ਨੀਗਾ, ਵੀ ਲੈ ਦੇ ਵਾਲਾ ਮੁੱਲ ਹੀ ਪਾਉਣਾ। ਤੇ ਬਹੁਤੇ ਵੀਰ ਜਿਹੜੇ ਆ ਦੋਸਤੋ ਤੁਸੀਂ ਵੀ ਓਨੀ ਕੁ ਗੁੰਜਾਇਸ਼ ਵਿੱਚ ਹੋਵੇਗੀ, ਥੋੜ੍ਹਾ ਬਹੁਤਾ ਕੋਈ ਰੱਸਾ ਛੜਾਈ ਕਹਿ ਲਓ ਵੀ ਥੋੜ੍ਹਾ ਬਹੁਤਾ ਮਾਣ ਤਾਣ ਹੋਵੇਗਾ। 35,000 ਜਿਹੜਾ ਦੋਸਤੋ ਲੈਣ ਦੇਣ ਵਾਲਾ ਮੁੱਲ ਆ, ਠੀਕ ਆ। ਡਿਮਾਂਡ ਭਾਵੇਂ 38,000 ਕਰ ਲਈਏ, ਭਾਵੇਂ 40,000 ਕਰ ਲਓ, ਠੀਕ ਆ। ਤੇ ਡਿਮਾਂਡ ਜਿੰਨੀ ਮਰਜ਼ੀ ਕਰ ਲਈਏ, ਬਾਕੀ 35,000 ਹਾਂ ਨਾਲ ਆ ਜਿਹੜਾ ਰੇਟ ਆ। ਤੇ ਝੋਟੀ ਤੁਸੀਂ ਵੇਖੋਗੇ ਪੂਰੀ ਕਾਬਲ ਆ, A.i ਦੇ ਕਾਬਲ ਆ। ਕੋਈ ਵੀਰ ਇਹ ਨਾ ਸਮਝ ਕੇ ਆਵੇ ਵੀ ਛੋਟੀ ਜਿਹੀ ਕਿਤੇ ਝੋਟੀ ਆ, ਠੀਕ ਆ, ਵੀ ਨਿੱਕਾ ਜਿਹਾ ਕੱਦ ਆ। ਤੇ ਕੱਦ ਕਾਠੀ ਦਾ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਕੱਦ ਕਾਠ ਆ, ਫੁੱਲ ਵੱਡੀ ਹਾਈਟ ਆ, ਠੀਕ ਆ। ਇੱਕ ਵਾਰੀ ਆ ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਬਿਲਕੁਲ ਕੁੰਡਾ ਚੂਰ ਜਿਹੜਾ ਸਿੰਗ ਆ, ਠੀਕ ਆ। ਡਿਮਾਂਡ ਜਿਹੜੀ ਦੋਸਤੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰ ਦੇਣਾ, ਕਈ ਨਾ 38,000, 40,000, 42,000 ਡਿਮਾਂਡ ਜਿੰਨੀ ਮਰਜ਼ੀ, ਹਾਂ ਨਾ ਜਿਹੜੀ ਉਹ 35,000 ਆ। 35,000 ਦੇ ਵਿੱਚੋਂ ਜਿਹੜਾ ਉਹ ਮਾਣ ਤਾਣ ਜਿਹੜਾ ਦੋਸਤੋ ਕੋਈ ਰੱਸਾ ਛੜਾਈ ਆ, ਕੋਈ 200-400 ਇੱਧਰ ਉੱਧਰ ਜਿਹੜਾ ਉਹ ਹੋ ਜਾਏਗਾ ਮੌਕੇ ਤੇ, ਠੀਕ ਆ। ਆਹ ਦੇਖੋ, ਠੀਕ ਆ। ਇਹ ਨਗ ਜਿਹੜਾ ਦੋਸਤੋ ਇੱਕ ਵੀਰ ਉਹਨਾਂ ਦੇ ਕੋਲ ਵਿਕਾਊ ਆ, ਠੀਕ ਆ। ਤੇ ਨੰਬਰ ਜਿਹੜੇ ਮੈਂ ਲੈ ਲੈਣਾ, ਨੰਬਰਾਂ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਤੇ ਵੀਰ ਕੰਟੈਕਟ ਨੰਬਰ ਆਪਣਾ ਦਿਆ ਜੀ।
70874।
70874।
93362।
933 62, 93362।
62।
ਇਹ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਤੇ ਵਿਜ਼ਿਟ ਕਰਕੇ ਜਿਹੜੀ ਦੋਸਤੋ ਇਹ ਝੋਟੀ ਅੱਖੀਂ ਦੇਖ ਸਕਦੇ ਹੋ, ਠੀਕ ਆ। ਤੇ ਫੁੱਲ ਵੱਡੀ ਹਾਈਟ ਆ, ਬਿਲਕੁਲ A.i ਦੇ ਕਾਬਲ ਆ। ਕੋਈ 3 ਕੁਇੰਟਲ ਤੋਂ ਜਿਹੜਾ ਦੋਸਤੋ ਪਲੱਸ ਵਜਨ ਹੋਵੇਗਾ, ਠੀਕ ਆ। ਤੇ ਜਰੂਰ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।